ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ ਜੀ, ਤੁਹਾਡੀ ਸਦਾ ਹੀ ਜੈ। ਬਹੁਤ ਹੀ ਭਾਗਾਂ ਵਾਲਾ ਦਿਨ ਸ਼ਨੀਵਾਰ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਇਹ ਉਹ ਸਥਾਨ ਹੈ ਜਿੱਥੇ ਦੂਰ ਦਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਬਾਬਾ ਜੀ ਦੇ ਅਰਦਾਸ ਬੇਨਤੀ ਕਰਕੇ ਬਾਬਾ ਜੀ ਤੋਂ ਅਰਦਾਸਾਂ ਪੂਰੀਆਂ ਕਰਵਾਉਂਦੇ ਨੇ। ਸਾਡਾ ਵਿਸ਼ਵਾਸ ਹੈ ਕਿ ਤੁਸੀਂ ਵੀ ਇਸ ਸਥਾਨ ਤੇ ਆ ਕੇ ਜੋ ਅਰਦਾਸ ਬੇਨਤੀ ਕਰੋਗੇ, ਤੁਹਾਡੀ ਅਰਦਾਸ ਬੇਨਤੀ ਇਸ ਸਥਾਨ ਤੋਂ ਹਰ ਹਾਲ ਦੇ ਵਿੱਚ ਪੂਰਨ ਹੋਵੇਗੀ। ਇਸ ਲਈ ਬਾਬਾ ਮੱਠ ਜੀ ਦੇ ਇਤਿਹਾਸਕ ਸਥਾਨ ਤੇ ਆ ਕੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ ਕਰੋ ਅਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰੋ। ਬਾਬਾ ਜੀ ਦੇ ਸਥਾਨ ਤੋਂ ਜੋ ਵੀ ਸੱਚੇ ਮਨ ਨਾਲ ਮੰਗੋਗੇ, ਬਾਬਾ ਜੀ ਤੁਹਾਡੀ ਹਰ ਅਰਦਾਸ ਬੇਨਤੀ ਪੂਰਨ ਕਰਨਗੇ। ਤੁਹਾਨੂੰ ਨਾਲ ਵੀਰ ਹਨੂਮਾਨ ਜੀ ਦਾ ਵਿਊ ਦਿਖਾ।